Bikram Majithia ਵਾਲਾ ਕੇਸ ਸੀਗਾ, ਉਹਦੇ ਵਿੱਚ ਵੀ SIT ਮੁਖੀ ਕਈ ਬਦਲੇ, ਪਰ ਹੁਣ ਜਿਹੜੇ DIG Bhullar ਸੀਗੇ ਸਸਪੈਂਡ, ਉਹ ਮਤਲਬ ਮੁਖੀ ਚੱਲ ਰਹੇ ਸੀ ਇਸ ਕੇਸ ਦੇ, ਤਾਂ ਉਹਨਾਂ ਦੀ ਤਾਂ ਗ੍ਰਿਫਤਾਰੀ ਹੋ ਗਈ, ਹੁਣ ਜੇਲ੍ਹ ਦੇ ਵਿੱਚ ਨੇ। ਤਾਂ Bikram Majithia ਵਾਲੇ ਕੇਸ ਦੇ ਉੱਤੇ ਕਿੰਨਾ ਕੁ ਅਸਰ ਪਊਗਾ ਇਸ ਚੀਜ਼ ਦਾ? ਕੀ ਮਜੀਠੀਆ ਦੀ ਫਿਰ ਜ਼ਮਾਨਤ ਵਗੈਰਾ ਹੋ ਸਕਦੀ ਹੈ ਅੱਗੇ? ਉਹ ਚੀਜ਼ ਵਾਸਤੇ ਰਾਹ ਪੱਧਰਾ ਹੋ ਗਿਆ?
ਗੱਲ ਇਹ ਹੈ ਜੀ, ਪਹਿਲਾਂ ਤਾਂ ਆਪਾਂ ਇਹ ਦੱਸੀਏ ਵੀ DGP ਜਿਹੜੇ ਮੇਨਲੀ ਹੈ, ਜਿਸ ਤਰ੍ਹਾਂ ਹਰਿਆਣੇ ਦੇ ਵਿੱਚ ਚੇਂਜ ਹੋਏ ਨੇ, ਤੁਹਾਨੂੰ ਪਤਾ ਹੈ ਕਿ OP ਜੀ ਪਹਿਲਾਂ ਉੱਥੇ ਵੀ IG ਵਾਲਾ ਮੈਟਰ ਹੀ ਹੋਇਆ ਸੀ ਜਦੋਂ ਸੁਸਾਈਡ ਵਾਲਾ ਮੈਟਰ ਸੀਗਾ, ਤੇ ਉਹਦੇ ਵਿੱਚ ਇੱਕ SP Rohtak ਦਾ ਸੀਗਾ ਤੇ ਦੂਸਰਾ DGP Shatrujit Singh ਸੀਗੇ। ਤੇ ਉਸ ਤੋਂ ਬਾਅਦ ਉਹ ਦੋਨਾਂ ਦਾ ਇੱਕ ਦਾ ਸਸਪੈਂਡ ਹੀ ਹੋ ਗਏ ਸੀ ਇਮੀਡੀਏਟਲੀ, ਤੇ ਉਸ ਤੋਂ ਬਾਅਦ ਦੂਸਰੇ ਨੂੰ ਜਿਹੜਾ ਤਬਾਦਲਾ ਤੇ ਜਾਂ ਮਤਲਬ ਲੀਵ ਦੇ ਉੱਪਰ ਸੀਗੇ। ਇਸੇ ਤਰ੍ਹਾਂ ਹੁਣ ਪੰਜਾਬ ਦੇ ਵਿੱਚ DGP Sidhu ਸਾਹਿਬ ਸੀਗੇ ਤੇ ਜਿਹੜੇ ਮੇਨਲੀ ਉਹ ਵੀ ਇਕੁਇਵਲੈਂਟ ਸੀ, ਮਤਲਬ ਜਿਹੜੇ ਗੌਰਵ ਯਾਦਵ ਜੀ ਹੈ, ਠੀਕ ਹੈ, ਉਹਨਾਂ ਦੇ ਬੈਚਮੇਟ ਹੀ ਸੀਗੇ। ਤੇ ਉਹ ਮਤਲਬ ਹੁਣ ਕੋਸ਼ਿਸ਼ਾਂ ਇਹ ਵੀ ਚੱਲ ਰਹੀਆਂ ਨੇ ਉੱਪਰ ਟੌਪ ਲੈਵਲ ਤੇ ਵੀ ਹਰਪ੍ਰੀਤ ਸੰਧੂ ਜੀ DGP ਹੋ ਸਕਦੇ ਨੇ ਵੀ ਪੰਜਾਬ ਦੇ ਵਿੱਚ, ਜਿਹੜੀ ਉਹ ਸੈਂਟਰ ਡੈਪੂਟੇਸ਼ਨ ਦੇ ਐਟ ਪ੍ਰੈਜ਼ੈਂਟਲੀ ਉਹ ADGP ਵੀ ਰਹੇ ਨੇ ITBP ਦੇ। ਤੇ ਹੁਣ ਦੂਸਰੀ ਗੱਲ ਆਪਾਂ ਗੱਲ ਕਰ ਰਹੇ ਹਾਂ ਵੀ ਉਹਦਾ ਚਲੋ ਹਾਲੇ ਪੋਸੀਬਲ ਨਹੀਂ ਹੈਗਾ, ਤੇ ਬਾਕੀ ਜਿਹੜੇ ਸਿੱਧੂ ਸੀਨੀਅਰ ਸੀਗੇ ਗ੍ਰੈਜੂਏਟ ਲਿਸਟ ਦੇ ਵਿੱਚ ਉਸ ਟਾਈਮ ਦੇ ਵਿੱਚ ਜਿਹੜੀ ਗ੍ਰੈਜੂਏਸ਼ਨ ਲਿਸਟ ਹੈ, ਤੇ ਦੋਨੋਂ 92 ਬੈਚ ਦੇ IPS officer ਨੇ ਉਹ ਥਾ। ਤੇ DGP ਗੌਰਵ ਯਾਦਵ ਜੀ ਹਾਲੇ ਕੰਟੀਨਿਊ ਕਰ ਹੀ ਰਹੇ ਨੇ, 1992 ਬੈਚ ਦੇ IPS officer ਨੇ ਤੇ DGP ਗੌਰਵ ਯਾਦਵ ਜੀ ਨੂੰ ਪੋਸੀਬਿਲਿਟੀਜ਼ ਹੈ, ਇਹਨਾਂ ਨੂੰ ਸੈਂਟਰ ਦੇ ਵਿੱਚ ਭੇਜਿਆ ਜਾ ਸਕਦਾ ਹੈ।
ਜੀ।
ਸੈਂਟਰ ਦੇ ਵਿੱਚ ਜਾਂ ਤਾਂ ਜਿਹੜੀ ਸੈਂਟਰਲ ਆਰਮਡ ਪੁਲਿਸ ਫੋਰਸ ਹੈ ਤੇ ਜਾਂ ਫਿਰ CBI ਦੇ ਮੁਖੀ ਬਣ ਸਕਦੇ ਹੈ, ਜਾਂ ਫਿਰ NIA ਦੇ, ਜਾਂ ਫਿਰ ਰਾਅ ਦੇ। ਤੇ ਇਹਨਾਂ ਨੂੰ ਪ੍ਰਮੋਸ਼ਨ ਦੇ ਕੇ ਵੀ ਸੈਂਟਰ ਦੇ ਵਿੱਚ ਹੀ ਭੇਜਿਆ ਜਾ ਸਕਦਾ। ਪਰ ਹਾਲ ਦੀ ਘੜੀ ਵੀ ਮਤਲਬ ਕੰਟੀਨਿਊ ਕਰ ਰਹੇ ਨੇ, ਪਰ ਪੋਸੀਬਿਲਿਟੀ ਹੈ ਵੀ ਕਿਉਂਕਿ ਜਿਹੜਾ ਅੱਗੇ ਹਰਪ੍ਰੀਤ ਸਿੰਘ ਜੀ ਨੂੰ ਲਗਾਇਆ ਜਾ ਸਕਦਾ। ਤੇ ਹੁਣ ਦੂਸਰੀ ਗੱਲ ਆਪਾਂ ਇਹ ਚਾਹੁੰਦੇ ਹਾਂ ਵੀ ਜਿਹੜੇ ਸਿੱਧੂ ਜੀ ਹੈ ਵੀ ਪਲੇ ਪਾਈਵਟਲ ਰੋਲ ਜਿਹੜਾ ਰਜਿਸਟਰਡ ਸੀਗਾ ਇਸ ਜਿਹੜੇ ਹੁਣ ਆਪਾਂ ਗੱਲ ਕਰ ਰਹੇ ਹਾਂ ਮੌਜੂਦਾ DIG ਸਾਹਿਬ ਦੀ, ਤੇ ਇਹ ਡਰੱਗ ਸਮਗਲਿੰਗ ਕੇਸ ਦੇ ਵਿੱਚ ਜਿਹੜੇ ਬਿਕਰਮਜੀਤ ਸਿੰਘ ਮਜੀਠੀਆ ਸੀਗੇ ਤੇ ਉਹਦੀ ਜਿਹੜੀ ਹੈ ਪੁੱਛ ਪੜਤਾਲ ਜਾਂ ਆਪਾਂ ਗੱਲ ਕਰੀਏ SIT ਦੇ ਮੁਖੀ ਸੀਗੇ, ਦਸੰਬਰ 2021 ਤੋਂ ਚੱਲ ਰਿਹਾ। ਉਸ ਟਾਈਮ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ ਜਦੋਂ ਪਹਿਲੀ ਵਾਰ ਮਜੀਠੀਆ ਨੂੰ ਅਰੈਸਟ ਕੀਤਾ ਗਿਆ ਸੀਗਾ, ਡਿਊਰਿੰਗ ਟੈਨਿਊਰ ਕਾਂਗਰਸ ਦਾ ਗਵਰਨਮੈਂਟ ਸੀਗੀ। ਤੇ ਪਰ ਪ੍ਰੈਜ਼ੈਂਟਲੀ ਜਿਹੜਾ ਹੁਣ ਮਜੀਠੀਆ ਜੀ ਹੁਣ ਕਰੰਟਲੀ ਨਾਭਾ ਜੇਲ੍ਹ ਦੇ ਵਿੱਚ ਨੇ, ਤੇ ਪੰਜਾਬ ਵਿਜੀਲੈਂਸ ਬਿਊਰੋ ਨੇ ਮਤਲਬ ਇਹਨਾਂ ਦੇ ਚਾਰਜ ਆਫ ਪੋਸੈਸ਼ਨ ਸੀਗਾ ਵੀ ਡਿਸਐਪਰੋਪਰੀਏਟ ਪ੍ਰਾਪਰਟੀ ਦੇ ਰਿਗਾਰਡਿੰਗ ਸੀਗੀ, ਜਿਨ੍ਹਾਂ ਨੇ ਰਿਸੋਰਸ ਤੋਂ ਵੱਧ ਇਨਕਮ ਮਤਲਬ ਦਿਖਾਈ ਗਈ ਸੀਗੀ, ਫੰਡ ਸ਼ੋਅ ਕੀਤੇ ਗਏ ਸੀਗੇ, ਤੇ ਡਰੱਗ ਟ੍ਰੈਫਿਕਿੰਗ ਦੇ ਵਿੱਚ ਵੀ ਇਹਨਾਂ ਦਾ ਇਨਵੋਲਵਮੈਂਟ ਦਿਖਾਈ ਗਈ।
ਤੇ ਉਸ ਤੋਂ ਬਾਅਦ ਹੁਣ ਆਪਾਂ ਜਿਵੇਂ ਗੱਲ ਕਰ ਰਹੇ ਹਾਂ ਵੀ ਮਜੀਠੀਆ ਜੀ ਨੂੰ ਮਿਲਣ ਲਈ ਵੀ ਇਮੀਡੀਏਟਲੀ ਇੱਕ ਰਿਲੀਜਨਸ ਸੰਸਥਾ ਜਿਹੜੀ ਹੈ ਰਾਧਾ ਸਵਾਮੀ ਸਤਸੰਗ ਬਿਆਸ ਹੈ, ਉਹਨਾਂ ਦੇ ਜਿਹੜੇ ਮੁਖੀ ਹੈ ਗੁਰਿੰਦਰ ਸਿੰਘ ਢਿੱਲੋਂ ਜੀ, ਤੇ ਪਰਸਨਲੀ ਵਿਜ਼ਿਟ ਕੀਤਾ ਉਹਨਾਂ ਨੇ ਨਾਭਾ ਜੇਲ੍ਹ ਦੇ ਵਿੱਚ। ਪਰ ਉਸ ਤੋਂ ਪਹਿਲਾਂ ਕਾਫੀ ਮਤਲਬ ਜਿਵੇਂ ਆਪਾਂ ਗੱਲ ਕਰ ਰਹੇ ਸੀ ਵਿਰਸਾ ਸਿੰਘ ਵਲਟੋਹਾ ਜਾਂ ਹੋਰ ਹੈ, ਉਹਨਾਂ ਨੂੰ ਡਿਨਾਈ ਕਰ ਦਿੱਤਾ ਗਿਆ ਸੀਗਾ, ਮਿਲਣ ਤੋਂ ਵੀ ਨਾ ਕਰ ਦਿੱਤਾ ਗਿਆ। ਤੇ ਹੁਣ ਆਪਾਂ ਇੱਕ ਇਹ ਵੀ ਗੱਲ ਕਰ ਰਹੇ ਨਾਲ SIT ਦੇ ਮੁਖੀ ਵੀ ਹੈ ਵੀ ਮੌਕੇ ਤੇ ਜਿਹੜੀ ਗੱਲ ਚੱਲ ਰਹੀ ਸੀ ਆਪਣੀ, ਤੇ ਜਿਹਦੇ ਵਿੱਚ ਹਰਚਰਨ ਸਿੰਘ ਜੀ ਐਸ ਭੁੱਲਰ ਨੇ ਜਿਹੜੇ ਇੰਚਾਰਜ ਸੀਗੇ ਵੀ ਉਹਨਾਂ ਦੇ ਮੁਖੀ ਨੂੰ ਵੀ ਚੇਂਜ ਕਰਨਾ ਪਏਗਾ। ਤੇ ਉਸ ਤੋਂ ਬਾਅਦ ਹੀ ਮਤਲਬ ਇਮੀਡੀਏਟਲੀ ਅਰੈਸਟ ਹੋਏ ਨੇ। ਤੇ ਨਾਲ ਇਹ ਵੀ ਹੈ ਹੁਣ akali dal ਦੇ ਵਿੱਚ ਵੀ ਕਾਫੀ ਬਗਾਵਤਾਂ ਦਾ ਦੌਰ ਚੱਲ ਹੀ ਰਿਹਾ ਤੇ ਪਰ ਉਹ ਢਿੱਲੋਂ ਸਾਹਿਬ ਨੇ, ਜਿਹੜੇ ਗੁਰਿੰਦਰ ਸਿੰਘ ਢਿੱਲੋਂ ਜੀ ਹੈ ਤੇ ਜਿਹੜੇ ਰਾਧਾ ਸਵਾਮੀ ਸਤਸੰਗ ਦੇ ਮੁਖੀ ਨੇ, ਉਹਨਾਂ ਨੇ ਕਿਹਾ ਵੀ ਸਾਡੀ ਇਹ ਇੱਕ ਫੈਮਿਲੀ ਵਿਜ਼ਿਟ ਹੈ, ਵੀ ਅਸੀਂ ਪਰਸਨਲ ਵਿਜ਼ਿਟ ਤੇ ਆਏ ਹੋਏ ਹਾਂ, ਫੈਮਿਲੀ ਟਾਈਪ ਹੈ, ਠੀਕ ਹੈ। ਵੀ ਕਿਉਂਕਿ ਆਪਾਂ ਨੂੰ ਪਤਾ ਵੀ ਇਹਨਾਂ ਦਾ ਕੁਛ ਜਿਹੜਾ ਮੈਟਰਸ ਹੈ ਕੁਛ ਨਾ ਕੁਛ ਕੰਸਰਨਿੰਗ ਹੈ। ਸਿੱਧੂ ਜਿਹੜਾ ਮੇਨਲੀ ਸਟਰੋਂਗ ਕੰਟੈਂਡਰ ਪੋਜੀਸ਼ਨ ਸੀ, ਆਪਾਂ ਗੱਲ ਕਰ ਰਹੇ ਸੀਗੇ। ਤੇ ਬਾਕੀ ਦੇਖੋ ਇਨ ਫਿਊਚਰ ਦੇ ਵਿੱਚ ਕਿਆ ਹੋ ਸਕਦਾ।
ਸਰ, ਜਿਸ ਤਰੀਕੇ ਨਾਲ ਜਿਹੜਾ ਹੁਣ ਵਿਜੀਲੈਂਸ ਨੇ ਫੜਿਆ ਸੀਗਾ Bikram Majithia ਨੂੰ, ਜੇਲ੍ਹ 'ਚ ਭੇਜਿਆ, ਉਹ ਮੈਟਰ ਹੋਰ ਸੀਗਾ, ਪਰ ਜਿਹੜੀ SIT ਲਗਾਤਾਰ ਪੁੱਛ ਪੜਤਾਲ ਕਰ ਰਹੀ ਸੀਗੀ ਉਹਦੇ ਮੁਖੀ ਸੀਗੇ ਜਿਹੜੇ DIG Bhullar, ਤਾਂ ਫਿਰ ਸਵਾਲ ਇਹ ਵੀ ਉੱਠਦੇ ਨੇ ਕਿ ਉਹ ਤਾਂ ਕਰਪਸ਼ਨ ਦੇ ਵਿੱਚ ਖੁਦ ਫਸੇ ਨੇ ਤੇ Bikram Majithia ਦੇ ਨਾਲ ਕੀ ਉਹਨਾਂ ਦੀ ਕੋਈ ਸਾਂਠ-ਗਾਂਠ ਨਹੀਂ ਹੋ ਸਕਦੀ? ਫਿਰ ਇਹ ਵੀ ਸਵਾਲ ਉੱਠਦਾ ਹੈ।
ਨਾਲ ਇੱਕ ਫੈਕਟ ਹੋਰ ਵੀ ਆਇਆ ਸੀਗਾ, ਜਿਹੜੇ ਹੁਣ ਆਪਾਂ ਗੱਲ ਕਰ ਰਹੇ ਹਾਂ harcharan ਸਿੰਘ ਭੁੱਲਰ ਦੀ, ਇਹ ਕਹਿੰਦੇ ਵੀ ਅਸੀਂ ਇਨਕਮ ਟੈਕਸ ਜਿਹੜੀ ਫਾਈਲ ਕਰ ਰਹੇ ਹਾਂ 18 ਕਰੋੜ ਦੀ ਐਨੂਅਲ ਫਾਈਲ ਕਰ ਰਹੇ ਹਾਂ 1 ਜਨਵਰੀ 2025 ਨੂੰ, ਠੀਕ ਹੈ, ਵੀ ਇਹਨਾਂ ਨੇ ਲਾਸਟ ਫਾਈਲ ਕੀਤੀ ਹੈ ਉਹ 18 ਕਰੋੜ ਦੀ ਹੈ। ਵੀ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕਰ ਰਹੇ ਆ ਵੀ ਸਾਡੀ ਤਾਂ ਇੰਨੀ ਆਮਦਨ ਹੀ ਹੈਗੀ ਸੀ ਆਲਰੇਡੀ, ਜਿਹੜੇ 7.5 ਕਰੋੜ ਕੈਸ਼ ਮਿਲੇ ਆ, ਤੇ ਉਹਦੇ ਵਿੱਚ ਵੀ ਇੱਕ ਵੇਰਵਾ ਆ ਰਿਹਾ ਵੀ ਅਸੀਂ 18 ਕਰੋੜ ਦੀ ਰਿਟਰਨ ਐਨੂਅਲ ਫਾਈਲ ਕਰ ਰਹੇ ਹਾਂ, ITR ਹੈ ਜਿਹੜੀ ਇਨਕਮ ਟੈਕਸ ਰਿਟਰਨ। ਤੇ ਹੁਣ ਜੁਡੀਸ਼ੀਅਲ ਕਸਟਡੀ ਦੇ ਦਰਮਿਆਨ ਇਹਨਾਂ ਨੂੰ ਬੁੜੈਲ ਜੇਲ੍ਹ ਦੇ ਵਿੱਚ ਭੇਜਿਆ ਹੋਇਆ ਤੇ ਇਹਨਾਂ ਦੇ ਫਾਦਰ ਸਾਹਿਬ ਨੇ ਵੀ ਵਿਜ਼ਿਟ ਕੀਤਾ, ਮਾਲ ਸਿੰਘ ਭੁੱਲਰ ਨੇ, ਉਹ ਰਿਟਾਇਰਡ DGP Punjab ਨੇ, ਤੇ ਉਹਨਾਂ ਨੇ ਵੀ ਕਿਹਾ ਵੀ ਸੱਚ ਦੀ ਹਮੇਸ਼ਾ ਜਿੱਤ ਹੀ ਹੁੰਦੀ ਹੈ ਪੁੱਤਰ, ਤੈਨੂੰ ਕਹਿੰਦਾ ਘਬਰਾਉਣ ਦੀ ਲੋੜ ਨਹੀਂ, ਉਹ ਵੀ ਹੌਸਲਾ ਅਫਜ਼ਾਈ ਕਰਕੇ ਆਏ ਨੇ।
ਸਰ, ਮਜੀਠੀਆ ਕੇਸ ਤੁਸੀਂ ਕੀ ਮੰਨਦੇ ਹੋ ਵੀ ਫਿਰ ਕਮਜ਼ੋਰ ਹੋ ਚੁੱਕਿਆ, ਕਿਉਂਕਿ ਨਵੀਂ SIT ਬਣੂਗੀ, ਜਾਂਚ ਨਵੇਂ ਸਿਰੇ ਤੋਂ ਹੋਊਗੀ? ਪਹਿਲਾਂ ਵੀ ਕਈ SIT ਮੁਖੀ ਉਹ ਰਿਟਾਇਰ ਹੋ ਗਏ ਸੀ, ਉਹ ਫਿਰ ਦੁਬਾਰਾ ਬਣੇ DIG Bhullar, ਤਾਂ ਅੱਗੇ ਅੱਗੇ ਵਧੀ ਜਾਂਦਾ ਕੰਮ ਇਹ, ਫਿਰ ਤੁਹਾਨੂੰ ਲੱਗਦਾ ਨਹੀਂਗਾ ਵੀ ਪੈਂਡਿੰਗ ਹੋਈ ਜਾ ਰਿਹਾ ਕੰਮ?
ਅਸਲ ਦੇ ਵਿੱਚ ਇਹ ਹੈ ਵੀ ਜਿਹੜੀ ਮੌਜੂਦਾ ਹਰਚਰਨ ਸਿੰਘ ਵਾਲਾ ਮੈਟਰ ਤੇ ਚੰਨੀ ਭੁੱਲਰ ਹੈ IG ਸਾਹਿਬ ਦਾ, ਤੇ ਇਹਨਾਂ ਦਾ ਤਾਂ ਜਿਹੜਾ ਮੈਟਰ ਹੈ ਉਹ ਗ੍ਰਾਫਟ ਕੇਸ ਦੇ ਵਿੱਚ ਆ ਹੀ ਗਿਆ ਤੇ ਕਰਪਸ਼ਨ ਵਾਲੇ ਮੈਟਰ ਤੇ, ਪਰ ਜਿਹੜੀ ਹੁਣ SIT ਦੀ ਹੈ ਉਹ ਇੱਕ ਵਿਜੀਲੈਂਸ ਦੇ ਅੰਡਰ ਆ ਜਾਂਦੀ ਹੈ ਇਨਕੁਆਇਰੀ ਜਿਹੜੀ।
ਜੀ ਜੀ
ਜਿਹੜੀ ਇਹਨਾਂ ਨੇ ਜਿਹੜਾ ਹੁਣ ਮੌਜੂਦਾ ਜਾਂਚ ਹੋ ਰਹੀ ਹੈ CBI ਕਰ ਰਹੀ ਹੈ, ਇਹ ਸੈਂਟਰਲ ਏਜੰਸੀਆਂ ਕਰ ਰਹੀਆਂ ਨੇ।
ਜੀ।
ਤੇ ਪ੍ਰਭਾਵਿਤ ਤਾਂ ਹੋਏਗੀ, ਇਮੀਡੀਏਟਲੀ SIT ਦਾ ਮੁਖੀ ਕਿਸੇ ਨੂੰ ਹੋਰ ਨੂੰ ਅਪਾਇੰਟ ਕਰਨਾ ਪਏਗਾ। ਤੇ ਕਿਉਂਕਿ ਉਹ ਵੀ ਮਾਮਲਾ ਜਦੋਂ ਹਾਲੇ ਕਸਟਡੀ ਦੇ ਵਿੱਚ ਜੁਡੀਸ਼ੀਅਲ ਹੈਗੇ ਆ ਤੇ ਉਹਨਾਂ ਦਾ ਵੀ ਹਾਲੇ ਚੱਲ ਹੀ ਰਿਹਾ। ਤੇ ਉਸ ਤੋਂ ਬਾਅਦ ਵੀ ਬਾਕੀ ਇਹ ਸਰਕਾਰ ਨੇ ਡਿਸਾਈਡ ਕਰਨਾ ਹੁੰਦਾ ਵੀ ਕਿਹਨਾਂ ਨੂੰ ਅਪਾਇੰਟ ਕਰਨਾ। ਵੀ ਹਾਲ ਦੀ ਘੜੀ ਤਾਂ ਕਿਉਂਕਿ ਰੀਜ਼ਨ ਤੇ ਇਹ ਹੈ ਵੀ ਲਾਅ 'ਚ ਪ੍ਰੋਵੀਜ਼ਨ ਹੈ ਸਰ, ਜਦੋਂ ਵੀ ਕਿਸੇ ਪਰਸਨ ਨੂੰ ਮਤਲਬ ਬਹੁਤ ਜ਼ਿਆਦਾ, ਜਿਵੇਂ ਹੁਣ ਮਾਨ ਸਿੰਘ ਭੁੱਲਰ ਆਪਾਂ ਗੱਲ ਕਰੀਏ, ਪਹਿਲਾਂ ਹਰਚਰਨ ਸਿੰਘ ਭੁੱਲਰ ਦੀ ਗੱਲ ਕਰ ਰਹੇ ਹਾਂ ਜੀ, ਤੇ ਇਹ ਮੌਜੂਦਾ ਜਦੋਂ 2 ਦਿਨ 48 ਘੰਟੇ ਤੁਸੀਂ ਹਿਰਾਸਤ ਦੇ ਵਿੱਚ ਰਹਿੰਦੇ ਹੋ ਤਾਂ ਇਮੀਡੀਏਟਲੀ ਤੁਹਾਨੂੰ ਜਿਹੜਾ ਕੋਈ ਵੀ ਸਰਕਾਰੀ ਅਧਿਕਾਰੀ ਹੈ ਉਹਨੂੰ ਸਸਪੈਂਸ਼ਨ ਆਰਡਰ ਆ ਜਾਂਦੇ ਨੇ, ਸਸਪੈਂਡ ਕਰ ਦਿੱਤਾ ਜਾਂਦਾ।
ਜੀ ਜੀ ਜੀ।
ਇਹਨਾਂ ਨੂੰ ਵੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਰਹਿਣ ਤੋਂ ਬਾਅਦ 2 ਦਿਨਾਂ ਤੋਂ ਬਾਅਦ ਸਸਪੈਂਡ ਕਰ ਦਿੱਤਾ ਗਿਆ। ਬਾਕੀ ਮੈਟਰ ਤੇ ਵੀ ਹਾਲੇ ਜੁਡੀਸ਼ੀਅਲ ਕਸਟਡੀ ਦੇ ਵਿੱਚ ਹੈ, ਲਾਸਟ 31 ਤੱਕ ਇਹਨਾਂ ਦੀ ਹਾਲੇ ਹੈਗੀ ਹੈ। 18 ਤੋਂ ਸ਼ੁਰੂ ਕੀਤਾ ਸੀਗਾ, 18 ਤੋਂ 31 ਜੁਲਾਈ, 31 ਅਕਤੂਬਰ ਦਾ, ਤੇ 14 ਦਿਨ ਦੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਹੈ। ਬਾਕੀ ਇਹ ਅੱਗੇ ਵੱਧ ਵੀ ਸਕਦੀ ਹੈ, ਕਿਉਂਕਿ ਜਦ ਤੱਕ ਇਹਦੀ ਜਾਂਚ ਪੂਰਨ ਨਹੀਂ ਹੋ ਜਾਂਦੀ ਉਦੋਂ ਤੱਕ ਹੋਰ ਕੁਝ ਵੀ ਪ੍ਰੈਡਿਕਟ ਆਪਾਂ ਨਹੀਂ ਕਰ ਸਕਦੇ ਹੈਗੇ ਵੀ ਮਾਮਲਾ ਹਲੇ ਜਾਂਚ ਦੇ ਅਧੀਨ ਹੈ। ਬਾਕੀ ਕੰਟੀਨਿਊ ਇੰਟਰੋਗੇਸ਼ਨ ਹੋ ਰਹੀ ਹੈ ਸਾਰੇ ਖਾਤਿਆਂ ਦੀ।
ਪਰ ਇਸ ਕੇਸ ਦੇ ਪਿੱਛੇ ਤੁਹਾਨੂੰ ਕੋਈ ਸਿਆਸੀ ਰੰਗਤ ਜਾਂ ਸਿਆਸੀ ਮਾਹੌਲ ਨਜ਼ਰ ਆ ਰਿਹਾ ਹੈ ਤੁਹਾਡੀ ਦ੍ਰਿਸ਼ਟੀ ਦੇ ਹਿਸਾਬ ਨਾਲ?
ਸਿਆਸਤ ਤਾਂ ਦੇਖੋ ਹੈ ਹੀ ਹੈ ਜੀ, ਰੀਜ਼ਨ ਮਤਲਬ ਇਹ ਹੈ ਵੀ ਬਿਨਾਂ ਸਿਆਸਤ ਤੋਂ ਤਾਂ ਕੁਛ ਵੀ ਨਹੀਂ ਹੈਗਾ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਮੌਜੂਦਾ ਦੇ ਵਿੱਚ akali dal ਦੇ ਵਿੱਚ ਜਿਵੇਂ ਹੁਣ ਆਪਾਂ ਗੱਲ ਕਰ ਰਹੇ ਹਾਂ ਤੇ 3 ਹੀ MLA ਸੀਗੇ, 2 ਆਲਰੇਡੀ MLA quit ਕਰ ਚੁੱਕੇ ਨੇ ਉਹਨਾਂ ਨੂੰ, ਜਿਹੜਾ ਨਵਾਂ akali dal ਹੈ ਜੋ ਹਰਪ੍ਰੀਤ ਸਿੰਘ ਜੀ ਵਾਲਾ।
ਜੀ ਜੀ।
ਤੇ ਪ੍ਰੈਜ਼ੈਂਟਲੀ ਜਿਹੜੇ ਹੈ ਗੁਰਨੀਤ ਕੌਰ ਮਜੀਠੀਆ ਜੀ ਹੀ ਮਤਲਬ ਵੈਸੇ ਹੈ ਜਿਹੜੇ ਲਾਸਟ MLA ਆ akali dal ਦੇ ਕੋਲੇ। ਤੇ ਜੇ ਹੁਣ ਉਹ ਵੀ akali dal ਤੋਂ ਕੁਇਟ ਕਰਦੇ ਹੈ ਤੇ ਜਾਂ ਨਵੇਂ akali dal ਦੇ ਵਿੱਚ ਜਾਂਦੇ ਹੈ ਤਾਂ ਉਹ ਪੁਰਾਣੇ akali dal ਦਾ ਜਿਹੜਾ ਸਿੰਬਲ ਹੈ ਤੇ ਉਹ ਹੋ ਸਕਦਾ ਨਵੇਂ akali dal ਨੂੰ ਮਿਲ ਜਾਏ, ਠੀਕ ਹੈ, ਵੀ ਉਹਦੇ 'ਚ ਹਰਪ੍ਰੀਤ ਸਿੰਘ ਜੀ ਨੂੰ ਵੀ ਉਹ akali dal ਦਾ ਜਿਹੜਾ ਸਿੰਬਲ ਆ ਉਹ ਮਿਲ ਸਕਦਾ ਅਗਰ ਤਿੰਨੋਂ ਮੈਂਬਰ ਕੁਇਟ ਕਰ ਦਿੰਦੇ ਆ ਤਾਂ। ਕਿਉਂਕਿ ਰੀਜ਼ਨ ਇਹ ਆ ਰਿਹਾ ਵੀ ਪੁਰਾਣੇ akali dal ਦੇ ਨਾਲ ਜਿਵੇਂ ਆਪਾਂ ਗੱਲ ਕਰ ਰਹੇ ਹਾਂ ਵੀ ਕੋਲੈਬੋਰੇਸ਼ਨ ਹੈ ਸੀ, ਪਰ ਹੁਣ ਇਨ ਫਿਊਚਰ 'ਚ ਉਹ ਕੰਟੀਨਿਊ ਨਹੀਂ ਰਹੇਗੀ ਤੇ ਸਾਰੇ ਆਪਣੇ ਆਪਣੇ ਤੇ ਫਾਈਟ ਕਰ ਰਹੇ ਨੇ, ਤੇ ਉਹ ਰੀਜ਼ਨ ਕਰਕੇ ਵੀ ਫਸਲ ਤਾਂ ਉਹਦੇ ਵਿੱਚ ਵੀ ਚੱਲ ਰਹੀ ਹੈ ਕਸ਼ਲਬਾਜ਼ੀ।
ਜੀ
ਤੇ ਬਾਕੀ ਇਹ ਵੀ ਦੇਖੋ ਫੈਸਲਾ ਹੁਣ ਅੰਦਰ ਖਾਤੇ ਕਿਆ ਹੋਇਆ ਜਾਂ ਮੀਟਿੰਗ 'ਚ ਕੀ ਹੋਇਆ ਉਹ ਤਾਂ ਆਪਾਂ ਨੂੰ ਨਹੀਂ ਜਾਣਕਾਰੀ ਹੈਗੀ। ਇਹ ਵੀ ਮਤਲਬ ਜਿਹੜੀ ਮੀਟਿੰਗ ਹੋਈ ਹੈ ਤੇ ਉਹਨੂੰ ਫੈਮਿਲੀ ਵਿਜ਼ਿਟ ਆਪਾਂ ਕਹਿ ਰਹੇ ਹਾਂ ਵੀ ਵਿਜ਼ਿਟ ਦੇ ਵਿੱਚ ਕਿਆ ਜ਼ਿਕਰ ਹੋਇਆ ਉਹਦਾ ਮਤਲਬ ਬਾਹਰ ਵੇਰਵੇ ਨਹੀਂ ਸਾਹਮਣੇ ਆਏ ਹੈਗੇ, ਉਹ ਫੈਸਲਾ ਉਹਨਾਂ ਨੇ ਪਰਿਵਾਰ ਨੇ ਹੀ ਕਰਨਾ
ਜੀ।
ਵੀ। ਪਰ ਇਹਦੇ ਨਾਲ ਮਤਲਬ ਇੱਕ ਆਪਾਂ ਤਾਂ 27 ਦੀ ਇਲੈਕਸ਼ਨ ਵੀ ਕਹਿ ਰਹੇ ਹਾਂ ਤੇ ਨਾਲ ਹੁਣ ਦੀ ਇਲੈਕਸ਼ਨ ਵੀ ਪ੍ਰਭਾਵਿਤ ਹੋ ਰਹੀ ਹੈ ਜਿਹੜੀ ਤਰਨ ਤਾਰਨ ਦੀ ਹੈ, ਤੇ ਉਹਦੇ ਵਿੱਚ ਵੀ ਜਿਹੜੇ ਵਾਰਿਸ ਪੰਜਾਬ ਦੇ ਸੀ ਜੋ ਅੰਮ੍ਰਿਤਪਾਲ ਸਿੰਘ ਸੀ ਉਹਨਾਂ ਨੂੰ ਮਤਲਬ ਜਿਹੜਾ ਹਰਪ੍ਰੀਤ ਸਿੰਘ ਜੀ ਨੇ ਸਪੋਰਟ ਕੀਤਾ ਸੀਗਾ ਤੇ ਨਾਲ ਸਿਮਰਨਜੀਤ ਸਿੰਘ ਮਾਨ ਜੀ ਨੇ ਵੀ ਸਪੋਰਟ ਕੀਤਾ ਸੀਗਾ, ਤੇ ਉਹਨਾਂ ਨੇ ਜਿਹੜੇ ਫਾਰਮ ਨੇ ਉਹ ਵਿਡਰਾਅ ਕਰਵਾ ਦਿੱਤੇ ਗਏ ਨੇ, ਵੀ ਉਹਨਾਂ ਨੇ ਆਪਣੀ ਨੋਮੀਨੇਸ਼ਨ ਪੇਪਰ ਵਾਪਸ ਲੈ ਲਏ।
ਹੂੰ।
ਜੀ।
ਤੇ ਜਿਹਦੇ ਕਰਕੇ ਪਹਿਲਾਂ ਮਤਲਬ ਆਪਾਂ ਗੱਲ ਕਹਿ ਰਹੇ ਹਾਂ ਵੀ 15 ਕੈਂਡੀਡੇਟ ਸੀਗੇ, ਉਹਦੇ ਵਿੱਚੋਂ 6 ਦੇ ਮਤਲਬ ਜਿਹੜੇ ਨੋਮੀਨੇਸ਼ਨ ਪੇਪਰ ਰਿਜੈਕਟ ਹੋ ਗਏ ਤੇ 5 ਨੇ ਜਿਹੜੇ ਆਪਣੇ ਫਾਰਮ ਦੇ ਵਿਦਡਰਾਅ ਕਰਵਾ ਲਏ, ਤੇ ਮੌਜੂਦਾ ਸਿਰਫ 4 ਹੀ ਰਹਿ ਗਏ ਆ। ਉਹਦੇ ਤੇ ਵੀ ਪ੍ਰਭਾਵਿਤ ਤਾਂ ਇੰਪੈਕਟ ਤਾਂ ਪਏਗਾ।
ਜੀ ਸਰ, ਬਹੁਤ
ਬਾਕੀ ਇਹ ਵੀ ਜਿਹੜਾ, ਹਾਂਜੀ।
ਹਾਂਜੀ, ਕੰਟੀਨਿਊ ਕਰ ਲਓ ਜੀ।
ਹਾਂਜੀ, ਬਾਕੀ ਤਾਂ ਜਿਹੜਾ ਜਦ ਤੱਕ ਇਸ ਮਾਮਲੇ ਦੀ ਪੂਰੀ ਜਾਂਚ ਪੜਤਾਲ ਨਹੀਂ ਹੋ ਜਾਂਦੀ ਤੇ ਮਤਲਬ ਹਾਲੇ ਹੋਰ ਕੁਛ ਵੀ ਕਹਿਣਾ, ਪ੍ਰੈਡਿਕਟ ਕਰਨਾ ਹਾਲੇ ਮੁਸ਼ਕਿਲ ਹੈ, ਕਿਉਂਕਿ ਮਾਮਲਾ ਸੀਬੀਆਈ ਜਾਂਚ ਦੇ ਅਧੀਨ ਹੈ ਤੇ ਸੀਬੀਆਈ ਸੈਂਟਰਲ ਦੀ ਏਜੰਸੀਆਂ ਨੇ, ਤੇ ਜੋ ਜੋ ਉਹਨਾਂ ਨੂੰ ਮਿਲਦਾ ਜਾ ਰਿਹਾ ਉਹ ਆਪਾਂ ਨੂੰ ਪਬਲਿਕ ਨੂੰ ਫੈਕਟ ਜਿਹੜੇ ਉਹ ਆਪਾਂ ਨੇ ਨਾਲ ਸ਼ੋਅ ਕੀਤੇ ਹੈ, ਤੇ ਜੋ ਵੀ ਹੈ ਫੈਕਟ ਉਹ ਸਾਰਿਆਂ ਦੇ ਸਾਹਮਣੇ ਨੇ, ਤੇ ਉਹਦੇ ਵਿੱਚੋਂ ਆਪਾਂ ਕੁਛ ਵੀ ਆਪਾਂ ਨਾ ਤਾਂ ਘਟਾ ਸਕਦੇ ਨਾ ਵਧਾ ਸਕਦੇ ਹਾਂ, ਉਹ ਤਾਂ ਸਿਰਫ ਸੀਬੀਆਈ ਨੇ ਹੀ ਡਿਸਾਈਡ ਕਰਨਾ ਮਤਲਬ ਕਿਸ ਮਾਮਲੇ ਦੇ ਵਿੱਚ ਕਿੰਨਾ।
ਜੀ।
ਬਾਕੀ ਇਹ ਵੀ ਅਗਰ ਕਿਸੇ ਨੂੰ ਕੁਛ ਲੱਗਦਾ ਹੈ ਇਹਦੇ ਵਿੱਚ ਜਾਣਕਾਰੀ ਦੇ ਵਿੱਚ ਤੇ ਕੋਈ ਕਿੰਤੂ ਪਰੰਤੂ ਹੈ, ਉਹ ਕਮੈਂਟ ਕਰਕੇ ਜਾਣਕਾਰੀ ਸਾਨੂੰ ਦੇ ਸਕਦਾ ਤੇ ਸਾਡੀ ਜਾਣਕਾਰੀ ਵੀ ਵਾਧਾ ਕਰ ਸਕਦਾ।
ਜੀ ਸਰ, ਜੀ ਸਰ, ਬਹੁਤ ਬਹੁਤ ਤੁਹਾਡਾ ਧੰਨਵਾਦ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਹਾਂਜੀ, ਓਕੇ ਸਰ ਜੀ, thank you, ਧੰਨਵਾਦ।
ਤਾਂ ਸਾਡੇ ਨਾਲ ਸਨ dr narindar singh, ਜਿਨ੍ਹਾਂ ਨੇ ਹਾਂਜੀ।
ਇੱਧਰ ਪੰਜਾਬ ਦੇ ਸਰੋਤਿਆਂ ਨੂੰ ਵੀ, ਹਾਂਜੀ, ਇੱਧਰ ਪੰਜਾਬ ਦੇ ਸਰੋਤਿਆਂ ਨੂੰ ਵੀ ਸਾਰਿਆਂ ਨੂੰ ਤੇ thanks for ਲਿਸਨ, ਤੇ ਬਾਕੀ ਜੇ ਤੁਹਾਨੂੰ ਲੱਗੇ ਕਿਸੇ ਤੇ ਤੁਸੀਂ ਕਮੈਂਟ ਕਰਕੇ ਸਾਡੇ ਨਾਲ ਜਾਣਕਾਰੀ ਸ਼ੇਅਰ ਕਰ ਸਕਦੇ ਹੋ। ਬਾਕੀ ਦਾ ਸਾਡਾ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਉਹ ਵੀ ਤੁਸੀਂ ਦੱਸ।
ਜੀ, ਤਾਂ ਸਾਡੇ ਨਾਲ ਸਨ dr narindar singh, ਜਿਨ੍ਹਾਂ ਨੇ ਸਸਪੈਂਡ ਡੀਆਈਜੀ ਭੁੱਲਰ ਮਾਮਲੇ ਦੇ ਵਿੱਚ ਜੋ ਵੀ ਹੁਣ ਤੱਕ ਤੱਥ ਸਾਹਮਣੇ ਆਏ ਉਹ ਰੱਖੇ ਨੇ ਤੇ ਇਹ ਵੀ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਕੇਸ ਦੇ ਵਿੱਚ ਕੀ ਕੁਝ ਖਾਸ ਰਹਿ ਸਕਦਾ ਹੈ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।